ਸਤਿ ਸ਼੍ਰੀ ਅਕਾਲ, ਸਲਾਮ, ਨਮਸਕਾਰ, ਆਦਾਬ। Tiwana Radio ਪ੍ਰੋਗਰਾਮ ਨਾਲ ਜੁੜੇ ਸਾਰੇ ਸਤਿਕਾਰਤ ਸੱਜਣਾਂ ਨੂੰ ਬਾਗਾਂ ਤੇ ਰਾਗਾਂ ਦੇ ਸ਼ਹਿਰ ਪਟਿਆਲਿਓਂ ਮੈਂ Parminder Singh Tiwana. Tiwana Radio ਦੇ ਸਤਿਕਾਰਤ ਸਰੋਤਿਓ, ਲਓ ਫਿਰ ਤੁਹਾਡੀ ਪੇਸ਼ੇ ਨਜ਼ਰ ਹੈ ਇੱਕ ਕਮਾਲ ਦੀ ਕਹਾਣੀ ਵੀਰ ਚੱਕਰ। ਇਹ ਦੇਸ਼ ਦੀਆਂ ਸਰਹੱਦਾਂ ਤੇ ਰਾਖੀ ਕਰਦੇ ਉਹਨਾਂ ਵੀਰਾਂ ਨਾਲ ਸੰਬੰਧਿਤ ਹੈ। ਲਿਖਤਮ ਨੇ ਮਨਮੋਹਨ ਬਾਵਾ। ਉਸ ਦਿਨ ਮੌਸਮ ਸਾਫ਼ ਸੀ ਤੇ ਧੁੱਪ ਨਿਕਲੀ ਸੀ ਤੇ ਸਾਰੇ ਜਵਾਨ ਅਰਧ ਗੋਲਾਕਾਰ ਵਾਲੀਆਂ ਛੱਤਾਂ ਦੀਆਂ ਬੈਰਕਾਂ ਦੇ ਵਿੱਚੋਂ ਨਿਕਲ ਕੇ ਬਾਹਰ ਆ ਗਏ। ਅਨੋਮਾ ਦੀ ਇਸ ਚੌਕੀ ਤੋਂ ਬਰਫਾਨੀ ਚੋਟੀਆਂ ਬਹੁਤ ਨੇੜੇ ਤੇ ਬੜੀਆਂ ਖੂਬਸੂਰਤ ਨਜ਼ਰ ਆ ਰਹੀਆਂ ਸਨ। ਖੁੱਲ੍ਹੀ ਥਾਵੇਂ ਨਾਸ਼ਤਾ ਕਰਦਿਆਂ ਕੋਸੀ-ਕੋਸੀ ਧੁੱਪ ਬੜੀ ਪਿਆਰੀ ਲੱਗ ਰਹੀ ਸੀ ਤੇ ਮੌਸਮ ਸੁਹਾਵਣਾ। ਅੱਗੇ ਬਰਫਾਨੀ ਰਸਤੇ ਦੀ ਯਾਤਰਾ ਦੀ ਕਠਿਨਾਈ ਘੱਟ ਕਰਨ ਲਈ ਉਹ ਸਾਰੇ ਇੱਕ ਦੂਸਰੇ ਨਾਲ ਹਾਸਾ ਠੱਠਾ ਕਰ ਰਹੇ ਸਨ। ਸੁਣਾ ਬਈ ਪਾਲਿਆ, ਜਮਾਂਦਾਰ ਬਿਕਰਮ ਸਿੰਘ ਨੇ ਕਿਰਪਾਲ ਸਿੰਘ ਦੇ ਮੋਢੇ 'ਤੇ ਹੱਥ ਮਾਰਦਿਆਂ ਆਖਿਆ, ਇੰਜ ਚੁੱਪ ਉਦਾਸ ਜਿਹਾ ਕਿਉਂ ਖੜ੍ਹਾ? ਯਾਦ ਆ ਰਹੀ ਹੈ? ਉਦਾਸ ਨਾ ਹੋਵੇ ਤਾਂ ਹੋਰ ਕੀ ਕਰੇ? ਕੋਲ ਖੜ੍ਹਾ ਰਾਮ ਸਿੰਘ ਚਮੋਲੀ ਬੋਲਿਆ, ਵਿਆਹ ਤੋਂ ਬਾਅਦ ਮਸਾਂ 4-5 ਦਿਨ ਹੀ ਮਿਲੇ ਸਨ ਤੇ ਬਸ ਛੁੱਟੀ ਖਤਮ। ਪਾਲੇ ਨੇ ਗੱਲ ਨੂੰ ਹਾਸੇ ਦੇ ਵਿੱਚ ਉਡਾਉਣ ਦਾ ਯਤਨ ਕੀਤਾ, ਪਰ ਅੱਖਾਂ ਕਦੀ ਝੂਠ ਨਹੀਂ ਬੋਲਦੀਆਂ, ਜਿਨ੍ਹਾਂ ਅੱਖਾਂ 'ਚੋਂ ਪਾਲੇ ਦੇ ਮਨ ਦੀ ਡੂੰਘੀ ਉਦਾਸੀ ਝਲਕ ਰਹੀ ਸੀ। ਆਪਣੀ ਕਲਪਨਾ ਦੇ ਵਿੱਚ ਕਿਰਪਾਲ ਸਿੰਘ ਆਪਣੇ ਕਿੱਟ ਬੈਗ ਚੁੱਕ ਕੇ ਘਰੋਂ ਮੁੜਨ ਲੱਗਿਆ ਬੂਹੇ 'ਤੇ ਖੜ੍ਹੀ ਜੀਤੋ ਦੀਆਂ ਅੱਖਾਂ ਦੇ ਵਿੱਚ ਵਗਦੇ ਅੱਥਰੂ ਵੇਖ ਰਿਹਾ ਸੀ। ਕਿਰਪਾਲ ਸਿੰਘ ਪਾਲੇ ਦੇ ਦਿਲ ਦੇ ਵਿੱਚ ਟੀਸ ਉੱਠੀ ਤੇ ਕੁਝ ਬੋਲਣ ਦਾ ਯਤਨ ਵੀ ਕੀਤਾ, ਪਰ ਉਸ ਦੀ ਜ਼ੁਬਾਨ ਨੇ ਸਾਥ ਨਹੀਂ ਦਿੱਤਾ ਤੇ ਕਿਰਪਾਲ ਦਾ ਗੱਚ ਭਰ ਗਿਆ। ਅੱਖਾਂ ਦੇ ਵਿੱਚ ਆਏ ਹੰਝੂਆਂ ਨੂੰ ਲੁਕਾਉਣ ਲਈ ਉਹ ਗਗਨਚੁੰਬੀ ਬਰਫਾਨੀ ਚੋਟੀਆਂ ਵੱਲ ਵੇਖਣ ਲੱਗਾ। ਫਿਰ ਬੋਲਿਆ, ਕਦੋਂ ਤੱਕ ਪਹੁੰਚ ਜਾਵਾਂਗੇ ਆਪਣੀ ਚੌਂਕੀ 'ਚੋਂ ਆਪਾਂ, ਤੇ ਹੋਰ ਕਿੰਨੇ ਘੰਟੇ ਦਾ ਰਸਤਾ ਹੈ? ਘੰਟੇ ਨਹੀਂ, ਦਿਨਾਂ ਦੀ ਗੱਲ ਕਰ, ਵਿਕਰਮ ਨੇ ਉੱਤਰ ਦਿੱਤਾ। ਮੇਰੀ ਜਾਣਕਾਰੀ ਮੁਤਾਬਕ ਆਪਣੀ ਚੌਕੀ ਤੱਕ ਪਹੁੰਚਣ ਲਈ ਆਪਾਂ ਨੂੰ 3 ਦਿਨ ਲੱਗਣੇ ਆ ਕਿਰਪਾਲ ਸਿੰਘ। ਉਸ ਵੇਲੇ ਮੇਜਰ ਸੁਦੇਸ਼ ਕੁਮਾਰ ਥਾਪਰ ਜੋ ਨਾਸ਼ਤਾ ਕਰ ਚੁੱਕਾ ਸੀ ਤੇ ਬੈਰਕ ਤੋਂ ਬਾਹਰ ਨਿਕਲਿਆ ਤੇ ਕੜਕਵੀਂ ਰੋਹਬਦਾਰ ਆਵਾਜ਼ ਦੇ ਵਿੱਚ ਜਵਾਨਾਂ ਨੂੰ ਕਹਿਣ ਲੱਗਿਆ, 2 ਦਿਨ ਆਰਾਮ ਕਰ ਲਿਆ, ਹੁਣ ਜਵਾਨੋ ਆਪਣੇ ਪਿੱਠੂ ਚੱਕੋ ਤੇ ਫਾਰਵਰਡ ਪੋਸਟ ਵੱਲ ਮਾਰਚ ਲਈ ਤਿਆਰ ਹੋ ਜਾਓ। ਕੁਝ ਦੇਰ ਬਾਅਦ ਉਹ ਸਾਰੇ ਜਵਾਨ ਆਪਣੇ ਪਿੱਠੂ ਤੇ ਰਾਈਫਲਾਂ ਚੁੱਕ ਆਪਣੀ ਫਾਰਵਰਡ ਪੋਸਟ ਦੇ ਮੋਰਚੇ ਵੱਲ ਨੂੰ ਤੁਰ ਪਏ। ਤੁਰਨ ਤੋਂ ਪਹਿਲਾਂ ਕਿਰਪਾਲ ਸਿੰਘ ਪਾਲੇ ਨੇ ਆਪਣੀ ਜੀਤੋ ਨੂੰ ਲਿਖੀ ਹੋਈ ਚਿੱਠੀ ਇਸ ਚੌਕੀ ਦੇ ਜਵਾਨ ਦੇ ਹੱਥ ਫੜਾਉਂਦਿਆਂ ਆਖਿਆ ਕਿ ਜਦੋਂ ਡਾਕ ਜਾਵੇ ਤਾਂ ਇਸ ਨੂੰ ਵੀ ਭੇਜ ਦੇਣਾ। ਪਹਿਲਾਂ 2-3 ਕਿਲੋਮੀਟਰ ਤੱਕ ਪਥਰੀਲੀਆਂ ਚਟਾਨਾਂ 'ਚੋਂ ਲੰਘਦਿਆਂ ਹੋਇਆਂ ਤੰਗ ਜਿਹਾ ਰਸਤਾ, ਹਲਕੀ ਹਲਕੀ ਚੜ੍ਹਾਈ, ਦੋਨੇ ਪਾਸੇ ਖੁਸ਼ਕ ਪਹਾੜ ਜਿਨ੍ਹਾਂ 'ਤੇ ਕਿਸੇ ਮਰੇ ਹੋਏ ਵਿਸ਼ਾਲ ਜਾਨਵਰ ਦੇ ਪਿੰਜਰ ਵਾਂਗ ਚਟਾਨਾਂ ਉੱਭਰੀਆਂ ਦਿਸ ਰਹੀਆਂ ਸਨ। 3 ਕੁ ਘੰਟੇ ਤੁਰਦੇ ਰਹਿਣ ਤੋਂ ਬਾਅਦ ਧੁੱਪ ਬਹੁਤ ਤਿੱਖੀ ਹੋ ਗਈ। ਧੁੱਪ ਨਾਲ ਚਟਾਨਾਂ ਦੇ ਗਰਮ ਹੋਣ ਕਰਕੇ ਚਟਾਨਾਂ ਵੀ ਆਪਣੀ ਗਰਮੀ ਵਾਯੂਮੰਡਲ 'ਚ ਖਿਲਾਰਨ ਲੱਗੀਆਂ।
ਗਰਮੀ ਦੇ ਕਾਰਨ ਜਵਾਨਾਂ ਦੇ ਚਿਹਰਿਆਂ ਤੋਂ ਮੁੜ੍ਹਕਾ ਚੋਣ ਲੱਗਾ। ਉਹ ਆਪਣੀਆਂ ਗਰਮ ਜਰਸੀਆਂ ਲਾਹ ਕੇ ਆਪਣੇ ਪਿੱਠੂਆਂ ਉੱਤੇ ਟੰਗਣ ਲੱਗੇ ਤੇ ਹੌਲੀ-ਹੌਲੀ ਪੈਰ ਚੁੱਕਦਿਆਂ ਅਗਾਂਹ ਵਧਣ ਲੱਗੇ। ਇਸ ਉਚਾਈ ਉੱਤੇ ਹਵਾ ਤੇ ਆਕਸੀਜਨ ਘੱਟ ਹੋ ਜਾਣ ਕਾਰਨ ਸਾਹ ਵੀ ਫੁੱਲਦਾ ਜਾ ਰਿਹਾ ਸੀ ਤੇ ਰਫ਼ਤਾਰ ਬਹੁਤ ਧੀਮੀ, ਥੋੜ੍ਹੀ-ਥੋੜ੍ਹੀ ਦੇਰ ਬਾਅਦ ਸਾਹ ਲੈਣ ਲਈ ਰੁਕਣਾ ਪੈਂਦਾ। ਪਿੱਠਾਂ ਦੇ ਉੱਪਰ ਚੁੱਕਿਆ 20-20 ਕਿੱਲੋ ਦਾ ਭਾਰ ਤੇ ਮੇਜਰ ਸੁਦੇਸ਼ ਕੁਮਾਰ ਨੇ ਆਪਣਾ ਜ਼ਿਆਦਾ ਸਮਾਨ ਆਪਣੇ ਅਰਦਲੀ ਨੂੰ ਚੁਕਵਾਇਆ ਹੋਇਆ ਸੀ। ਤੁਰਦਿਆਂ-ਤੁਰਦਿਆਂ ਪਾਣੀ ਪੀਣ ਦਾ ਆਰਡਰ ਵੀ ਨਹੀਂ ਸੀ। ਤੇਹ ਨਾਲ ਜੀਭਾਂ ਤਾਲੂ ਨੂੰ ਲੱਗੀਆਂ ਹੋਈਆਂ ਸਨ ਤੇ ਜਦੋਂ ਕੁਝ ਦੇਰ ਲਈ ਆਰਾਮ ਕਰਨ ਲਈ ਉਹ ਜਵਾਨ ਰੁਕਦੇ ਤਾਂ ਆਪਣੀ ਪਾਣੀ ਦੀਆਂ ਬੋਤਲਾਂ 'ਚੋਂ ਗਟ-ਗਟ ਕਰਕੇ ਪਾਣੀ ਪੀਣ ਲੱਗਦੇ ਤੇ ਨਾਲ ਇਹ ਚਿੰਤਾ ਵੀ ਰਹਿੰਦੀ ਕਿ ਹਾਲੇ ਤਾਂ ਪੈਂਡਾ ਲੰਮਾ ਆ, ਕਿਤੇ ਰਸਤੇ 'ਚ ਪਾਣੀ ਹੀ ਨਾ ਮੁੱਕ ਜਾਵੇ। ਦੁਪਹਿਰ ਕੁ ਵੇਲੇ ਪਿਛਲੀ ਚੌਕੀ ਤੋਂ ਬੰਨ੍ਹ ਕੇ ਲਿਆਂਦੇ ਪਰੌਂਠੇ ਖਾਣ ਲਈ ਇੱਕ ਵੱਡੀ ਸਾਰੀ ਚਟਾਨ ਦੀ ਛਾਂ ਓਹਲੇ ਉਹ ਸਾਰੇ ਰੁਕੇ। ਪਰੌਂਠੇ ਖਾਣ ਤੋਂ ਬਾਅਦ ਮੇਜਰ ਸੁਦੇਸ਼ ਥਾਪਰ ਨੇ ਜਦੋਂ ਪਾਣੀ ਦੀ ਬੋਤਲ ਮੂੰਹ ਨੂੰ ਲਾਈ ਤਾਂ ਉਸ ਦੇ ਵਿੱਚ ਦੋ ਕੁ ਘੁੱਟ ਪਾਣੀ ਬਚਿਆ ਸੀ। ਉਸ ਨੇ ਕੋਲ ਬੈਠੇ ਬਿਕਰਮ ਸਿੰਘ ਦੀ ਬੋਤਲ ਵੱਲ ਵੇਖਿਆ, ਸ਼ਾਇਦ ਸੋਚ ਰਿਹਾ ਸੀ ਕਿ ਮੰਗੇ ਕਿ ਨਾ ਮੰਗੇ, ਪਰ ਪਿਆਸਾ ਕੀ ਨਾ ਕਰਦਾ। ਤੇ ਮੇਜਰ ਸੁਦੇਸ਼ ਥਾਪਰ ਬੋਲਿਆ, ਲਿਆ ਵੀ ਬਿਕਰਮ ਸਿਆਂ, ਜ਼ਰਾ ਪਾਣੀ ਵਾਲੀ ਬੋਤਲ ਤਾਂ ਇੱਧਰ ਕਰ। ਤੇ ਜੇ ਕਿਸੇ ਸਿਪਾਹੀ ਜਾਂ ਛੋਟੇ ਅਫਸਰ ਨੇ ਪਾਣੀ ਮੰਗਿਆ ਹੁੰਦਾ ਤਾਂ ਬਿਕਰਮ ਨੇ ਵੀ ਨਾਂਹ ਕਰ ਦੇਣੀ ਸੀ। ਇਸ ਤਰ੍ਹਾਂ ਦੇ ਸਫ਼ਰ ਦੇ ਵਿੱਚ ਪਾਣੀ ਤਾਂ ਜਾਨ ਹੁੰਦਾ ਆਦਮੀ ਦੀ। ਕੋਹਾਂ ਤੱਕ ਪਾਣੀ ਨਹੀਂ ਸੀ, ਅੱਗੋਂ ਬਰਫ਼ ਦਾ ਸਫ਼ਰ ਸ਼ੁਰੂ। ਮੇਜਰ ਸਾਹਿਬ ਵੀ ਇਸ ਅਸਲੀਅਤ ਨੂੰ ਸਮਝਦੇ ਸਨ, ਪਰ ਉਸਨੇ ਸਿਰਫ ਇੱਕ ਘੁੱਟ ਪਾਣੀ ਪੀਤਾ ਤੇ ਬੋਤਲ ਬਿਕਰਮ ਨੂੰ ਵਾਪਸ ਫੜਾ ਦਿੱਤੀ। ਤੇ ਕੋਲ ਬੈਠਾ ਕਿਰਪਾਲ ਸਿੰਘ ਪਾਲਾ ਤੇ ਚਮੋਲੀ ਇਹ ਸਭ ਕੁਝ ਬੜੇ ਧਿਆਨ ਨਾਲ ਵੇਖ ਰਹੇ ਸਨ। ਫਿਰ ਕੁਝ ਸੋਚਦਿਆਂ ਪਾਲੇ ਨੇ ਆਪਣੇ ਪਾਣੀ ਦੀ ਬੋਤਲ ਮੇਜਰ ਵੱਲ ਵਧਾ ਦਿੱਤੀ। ਮੇਜਰ ਸਾਹਿਬ ਨੇ ਬੋਤਲ ਫੜ ਕੇ ਚਾਰ ਕੁ ਘੁੱਟ ਪਾਣੀ ਦੇ ਪੀ ਲਏ। ਕੁਝ ਦੇਰ ਆਰਾਮ ਕਰਨ ਤੋਂ ਬਾਅਦ ਜਦੋਂ ਉਹ ਅੱਗੇ ਲਈ ਤੁਰੇ ਤਾਂ ਥੋੜ੍ਹੀ ਬੱਦਲਵਾਈ ਸ਼ੁਰੂ ਹੋ ਗਈ। ਚਲੋ ਘੱਟੋ ਘੱਟ ਧੁੱਪ ਅਤੇ ਗਰਮੀ ਤੋਂ ਤਾਂ ਬਚਾਂਗੇ, ਆਕਾਸ਼ ਵੱਲ ਤੱਕਦਿਆਂ ਪਾਲਾ ਬੋਲਿਆ। ਇਹ ਤਾਂ ਠੀਕ ਹੈ, ਪਰ ਕਿਤੇ ਬਰਫ਼ ਹੀ ਨਾ ਪੈਣੀ ਸ਼ੁਰੂ ਹੋ ਜਾਵੇ, ਬਿਕਰਮ ਸਿੰਘ ਨੇ ਆਪਣਾ ਤੌਖਲਾ ਜ਼ਾਹਰ ਕੀਤਾ। ਬਸ ਅਗਲੀ ਚੌਕੀ 'ਤੇ ਪਹੁੰਚ ਜਾਈਏ, ਸੌਣ ਲਈ ਛੱਤ ਤੇ ਪੱਕੀਆਂ ਕੰਧਾਂ। ਕੀ ਪਤਾ ਸਾਡੇ 20 ਜਣਿਆਂ ਦੇ ਸੌਣ ਲਈ ਬੈਰਕਾਂ ਵੀ ਉੱਥੇ ਹੋਣਗੀਆਂ ਜਾਂ ਨਹੀਂ, ਕਿਤੇ ਟੈਂਟ ਹੀ ਨਾ ਲਾਉਣੇ ਪੈਣ। ਇਸ ਤਰ੍ਹਾਂ ਉਹ ਗੱਲਾਂ ਕਰਦੇ ਅੱਗੇ ਵਧ ਰਹੇ ਸਨ, ਜਿਵੇਂ ਕਿ ਉਹਨਾਂ ਨੂੰ ਡਰ ਸੀ। ਜਦੋਂ ਤੱਕ ਉਹਨਾਂ ਦਾ ਇਹ ਫੌਜੀ ਦਸਤਾ ਬਰਫਾਨੀ ਗਲੇਸ਼ੀਅਰ ਤੱਕ ਪਹੁੰਚਿਆ ਤਾਂ ਆਕਾਸ਼ ਪੂਰੀ ਤਰ੍ਹਾਂ ਬਰਫ਼ ਨਾਲ ਢੱਕਿਆ ਗਿਆ। ਕੁਝ ਦੇਰ ਬਾਅਦ ਠੰਡ ਇੰਨੀ ਵੱਧ ਗਈ ਕਿ ਲਾਹੇ ਹੋਏ ਗਰਮ ਕੱਪੜੇ ਵੀ ਜਵਾਨਾਂ ਨੂੰ ਪਾਉਣੇ ਪਏ ਤੇ ਸਿਰ 'ਤੇ ਪਾਈਆਂ ਉੱਨ ਦੀਆਂ ਟੋਪੀਆਂ ਨੂੰ ਵੀ ਕੰਨਾਂ ਤੱਕ ਥੱਲੇ ਖਿੱਚਣਾ ਪਿਆ। ਮੇਜਰ ਸੁਦੇਸ਼ ਥਾਪਰ ਨੇ ਹੁਕਮ ਦਿੱਤਾ ਕਿ ਸਾਰੇ ਜਾਣੇ ਮਿਟਨ ਜਾਣੀ ਕਿ ਦਸਤਾਨੇ ਵੀ ਪਾ ਲੈਣ। ਤੇ ਇਸ ਤੋਂ ਕੁਝ ਅੱਗੇ ਜਾ ਕੇ ਉਹਨਾਂ ਦੇ ਪੈਰ ਕਦੀ ਗਿੱਟਿਆਂ ਤੇ ਕਦੀ ਗੋਡਿਆਂ ਤੱਕ ਨਰਮ-ਨਰਮ ਬਰਫ਼ ਦੇ ਵਿੱਚ ਧੱਸਣ ਲੱਗੇ। ਚਾਹੇ ਬੂਟਾਂ ਦੇ ਉੱਪਰ ਗੇਟਰ ਪਾਏ ਹੋਏ ਸਨ, ਪਰ ਬਰਫ਼ ਕਿਸੇ ਨਾ ਕਿਸੇ ਤਰ੍ਹਾਂ ਉਹਨਾਂ ਦੇ ਪੈਰਾਂ ਤੱਕ ਪਹੁੰਚਣ ਦਾ ਰਸਤਾ ਬਣਾ ਹੀ ਲੈਂਦੀ।
ਪੈਰ ਉਹਨਾਂ ਦੇ ਠੰਡੇ ਠਾਰ ਹੋ ਜਾਂਦੇ, ਸਾਹ ਲੈਂਦਿਆਂ ਇੰਜ ਲੱਗਦਾ ਜਿਵੇਂ ਨੱਕ 'ਚੋਂ ਧੂੰਆਂ ਨਿਕਲ ਰਿਹਾ ਹੋਵੇ। ਤਾਪਮਾਨ ਵੀ ਘਟਦਾ ਜਾ ਰਿਹਾ ਸੀ ਤੇ ਸਾਹ ਦੀ ਨਮੀ ਬਰਫ਼ ਬਣ ਕੇ ਉਹਨਾਂ ਦੀਆਂ ਮੁੱਛਾਂ 'ਤੇ ਜੰਮਦੀ ਜਾ ਰਹੀ ਸੀ। ਇੱਕ ਵਾਰੀ ਬਿਕਰਮ ਸਿੰਘ ਨੇ ਥੁੱਕਿਆ ਤਾਂ ਬਰਫ਼ 'ਤੇ ਪੈਂਦਿਆਂ ਹੀ ਥੁੱਕ ਗੋਲੀ ਬਣ ਕੇ ਰੁੜ੍ਹ ਗਿਆ ਤੇ ਫਿਰ ਬਰਫ਼ ਨੇ ਥੱਲੇ ਆ ਕੇ ਸਾਰਿਆਂ ਨੂੰ ਘੇਰ ਲਿਆ, ਜਿਵੇਂ ਬੱਦਲਾਂ ਨੇ ਥੱਲੇ ਆ ਕੇ ਸਾਰਿਆਂ ਨੂੰ ਘੇਰ ਲਿਆ, ਇਸ ਤਰ੍ਹਾਂ ਦਾ ਮੌਸਮ ਬਣ ਗਿਆ। ਧੁੰਦ ਅਤੇ ਬੱਦਲ ਇੰਨੇ ਗਹਿਰੇ ਹੋ ਗਏ ਕਿ 6 ਹੱਥ ਅੱਗੇ ਚੱਲ ਰਿਹਾ ਬੰਦਾ ਵੀ ਦਿਖਾਈ ਨਾ ਦੇਵੇ। ਉਹਨਾਂ ਨੂੰ ਇੰਜ ਲੱਗ ਰਿਹਾ ਸੀ ਜਿਵੇਂ ਉਹ ਧਰਤੀ 'ਤੇ ਨਹੀਂ ਸਗੋਂ ਬੱਦਲਾਂ 'ਤੇ ਤੁਰੇ ਜਾ ਰਹੇ ਹੋਣ। ਵਿਕਰਮ ਸਿੰਘ ਨੇ ਚਾਹੇ ਇਸ ਤੋਂ ਪਹਿਲਾਂ ਬਰਫ਼ਾਂ 'ਤੇ ਇਸ ਤਰ੍ਹਾਂ ਦਾ ਸਫ਼ਰ ਕੀਤਾ ਸੀ, ਪਹਾੜਾਂ ਦੀਆਂ ਚੜ੍ਹਾਈਆਂ ਚੜ੍ਹੀਆਂ ਸਨ, ਪਰ ਇੰਨੀ ਠੰਡ ਉਸਨੇ ਕਦੇ ਵੀ ਨਹੀਂ ਸੀ ਹੰਢਾਈ। ਨੱਕ ਅਤੇ ਗੱਲ੍ਹਾਂ ਨੂੰ ਪੂਰੀ ਤਰ੍ਹਾਂ ਸੁੰਨ ਹੋ ਜਾਣ ਤੋਂ ਬਚਾਉਣ ਦੇ ਲਈ ਦਸਤਾਨੇ ਨਾਲ ਆਪਣੀਆਂ ਢੱਕੀਆਂ ਹੋਈਆਂ ਉਂਗਲਾਂ ਨੂੰ ਰਗੜਨਾ ਪੈਂਦਾ ਸੀ। ਤੇ ਹੁਣ ਬਿਕਰਮ ਦੇ ਮਸਤਕ ਦੇ ਵਿੱਚ ਕੋਈ ਦੂਜਾ ਵਿਚਾਰ ਨਹੀਂ ਸੀ। ਸਾਰਾ ਧਿਆਨ ਦੇ ਵਿੱਚ ਉਹ ਧੱਸਦੇ ਚੁੱਕਦੇ ਪੈਰਾਂ ਨੂੰ, ਆਪਣੇ ਅੰਗਾਂ ਨੂੰ ਠੰਡੇ ਨਾਲ ਜੰਮ ਜਾਣ ਤੋਂ ਬਚਾਉਣ ਦੇ ਵਿੱਚ ਹੀ ਧਿਆਨਗ੍ਰਸਤ ਸਨ। ਨਾਲ ਹੀ ਉਹਨਾਂ ਆਪਣੇ ਦੁਆਲੇ ਵੱਧਦੀ ਠੰਡ ਨੂੰ ਬੜੇ ਗਹੁ ਨਾਲ ਮਹਿਸੂਸ ਕਰਨਾ ਸ਼ੁਰੂ ਕੀਤਾ। ਅਗਲੀ ਚੌਂਕੀ ਹਾਲੇ ਕਿੰਨੀ ਕੁ ਦੂਰ ਹੈ? ਪਾਲੇ ਨੇ ਬਿਕਰਮ ਨੂੰ ਪੁੱਛਿਆ। ਇਹ ਤਾਂ ਪਤਾ ਨਹੀਂ, ਪਰ ਪਿਛਲੀ ਚੌਕੀ ਵਾਲਿਆਂ ਦਾ ਕਹਿਣਾ ਸੀ ਕਿ ਸਾਨੂੰ 3 ਵਜੇ ਤੱਕ ਪਹੁੰਚ ਜਾਣਾ ਚਾਹੀਦਾ। ਪਾਲੇ ਨੇ ਘੜੀ ਵੇਖਣ ਲਈ ਆਪਣੇ ਦਸਤਾਨੇ ਵਾਲੇ ਹੱਥ ਨਾਲ ਆਪਣੀ ਜਰਸੀ ਦੀ ਖੱਬੀ ਬਾਂਹ ਨੂੰ ਪਰੇ ਹਟਾਇਆ ਤਾਂ ਵੇਖਿਆ 2:30 ਵੱਜ ਗਏ ਸਨ। ਬਸ ਅੱਧਾ ਪੌਣਾ ਘੰਟਾ ਹੋਰ। ਪਾਲੇ ਨੇ ਸੁੱਖ ਦਾ ਸਾਹ ਲਿਆ ਤੇ ਮਨ ਹੀ ਮਨ ਆਖਿਆ। ਜਦੋਂ ਬਰਫ਼ 'ਚ ਇਸ ਤਰ੍ਹਾਂ ਚੱਲਦਿਆਂ 2 ਘੰਟੇ ਹੋਰ ਬੀਤ ਗਏ, ਥਕਾਵਟ ਤੇ ਠੰਡ ਨਾਲ ਤਾਂ ਸਾਰਿਆਂ ਦੇ ਪੈਰ ਡਗਮਗਾਉਣ ਲੱਗੇ, ਤਾਂ ਬਿਕਰਮ ਸਿੰਘ ਨੇ ਮੇਜਰ ਸਾਹਿਬ ਨੂੰ ਆਖਿਆ ਕਿ ਕਿਤੇ ਅਸੀਂ ਗਲਤ ਦਿਸ਼ਾ ਵੱਲ ਤਾਂ ਨਹੀਂ ਤੁਰ ਰਹੇ? I know, I know, Major Singh ਨੇ ਅਫਸਰੀ ਅੰਦਾਜ਼ ਦੇ ਵਿੱਚ ਆਖਿਆ। ਇਹ ਤਾਂ ਠੀਕ ਹੈ, ਪਰ ਇਸ ਧੁੰਦ ਦੇ ਵਿੱਚ ਪਤਾ ਨਹੀਂ ਲੱਗਦਾ ਅਸੀਂ ਪੂਰਬ ਵੱਲ ਚੱਲ ਰਹੇ ਹਾਂ ਜਾਂ ਪੱਛਮ ਵੱਲ। You follow me, ਮੇਰੇ ਪਿੱਛੇ ਪਿੱਛੇ ਆਉਂਦੇ ਜਾਓ, ਮੇਜਰ ਸਾਹਿਬ ਨੇ ਸਾਰਿਆਂ ਨੂੰ ਕਰੜਾਈ ਨਾਲ ਹੁਕਮ ਦਿੱਤਾ। ਬਿਕਰਮ ਸਿੰਘ ਨੇ ਆਪਣੇ ਸਾਥੀਆਂ ਵੱਲ ਵੇਖਿਆ ਤੇ ਉਸ ਦੇ ਆਪਣੇ ਤੇ ਚਮੋਲੀ ਦੇ ਇਲਾਵਾ ਸਾਰਿਆਂ ਦੇ ਹਾਲਤ ਖਸਤਾ ਸਨ। ਮਸਾਂ-ਮਸਾਂ ਸਾਹ ਲੈਂਦੇ, ਮਸਾਂ-ਮਸਾਂ ਪੈਰ ਚੁੱਕਦੇ। ਚਮੋਲੀ ਗੜਵਾਲ ਪਹਾੜ ਇਲਾਕੇ ਦਾ ਰਹਿਣ ਵਾਲਾ ਸੀ, ਜਿੱਥੇ ਸਾਰਾ ਸਾਲ ਬਰਫ਼ਾਂ ਪੈਂਦੀਆਂ। ਬਿਕਰਮ ਸਿੰਘ ਨੇ ਵੀ ਆਪਣੀ ਉਮਰ ਦੇ ਕਈ ਵਰ੍ਹੇ ਭਾਰਤ ਤਿੱਬਤ ਸੀਮਾਵਾਂ 'ਤੇ ਕੱਟੇ ਸਨ ਤੇ ਫੇਰ ਜਿਵੇਂ ਉਹਨਾਂ ਦਾ ਇਮਤਿਹਾਨ ਲੈਣ ਲਈ ਬਰਫ਼ਬਾਰੀ ਸ਼ੁਰੂ ਹੋ ਗਈ। ਦੁਸ਼ਮਣਾਂ ਦੀ ਗੋਲੀਬਾਰੀ ਨਾਲ ਇੰਨੇ ਜਵਾਨ ਨਹੀਂ ਸੀ ਮਰੇ ਜਿੰਨੇ ਇਸ ਨਾਮੁਰਾਦ ਠੰਡ ਨਾਲ। ਸਾਡੇ ਲੀਡਰ ਇੰਨੇ ਮੂਰਖ ਕਿਉਂ ਨੇ? ਜਦੋਂ ਕਿਸੇ ਸਮਝੌਤੇ ਦੀ ਗੱਲ ਸ਼ੁਰੂ ਹੁੰਦੀ ਹੈ ਤਾਂ ਸਾਨੂੰ ਸਭ ਤੋਂ ਵੱਧ ਸਾਨੂੰ ਸਿਪਾਹੀਆਂ ਨੂੰ ਆਸ ਬੱਝਦੀ ਹੈ ਕਿ ਚਲੋ ਗੱਲਬਾਤ ਸ਼ੁਰੂ ਹੋਈ ਤੇ ਆਪਸੀ ਨਫ਼ਰਤ ਜੰਗ ਘਟੇਗੀ, ਜਾਨਾਂ ਬਚਣਗੀਆਂ।
ਪਰ ਲੱਗਦਾ ਹੈ ਕਿ ਜਿਵੇਂ ਹਕੂਮਤਾਂ ਦਾ ਕੰਮ ਸਿਰਫ ਫੌਜਾਂ ਨੂੰ ਲੜਾਉਣਾ ਤੇ ਜਵਾਨਾਂ ਨੂੰ ਸ਼ਹੀਦ ਕਰਾਉਣਾ ਹੈ। ਸਮਝੌਤਾ ਕਰਨ ਦਾ ਵੱਲ ਸ਼ਾਇਦ ਸਾਡੇ ਲੀਡਰ ਭੁੱਲ ਗਏ ਹੋਏ ਨੇ, ਪਰ ਇਹਨਾਂ ਨੂੰ ਕੀ ਫਰਕ? ਏਅਰ ਕੰਡੀਸ਼ਨਡ ਕਮਰਿਆਂ ਦੇ ਵਿੱਚ ਬੈਠੇ ਫੈਸਲਾ ਲੈਂਦੇ ਨੇ ਤੇ ਬਦਬਿਆਨੀਆਂ ਇੱਕ ਦੂਸਰੇ ਦੇ ਖਿਲਾਫ ਕਰਦੇ ਨੇ। ਇੱਕ ਵਾਰੀ ਮੋਢੇ 'ਤੇ 20 ਕਿਲੋ ਭਾਰ ਤੇ ਇਸ ਮਾਰੂ ਠੰਡ ਦੇ ਵਿੱਚ ਇਹਨਾਂ ਨੂੰ ਇੱਕ ਦੋ ਦਿਨ ਚਲਾਇਆ ਜਾਵੇ ਤੇ ਇਹਨਾਂ ਨੂੰ ਇੱਥੋਂ ਦੇ ਹਾਲਾਤ ਪਤਾ ਲੱਗਣ। ਤੇ ਜਦੋਂ ਇੱਕ ਘੰਟਾ ਹੋਰ ਉਹ ਚੱਲਦੇ ਰਹੇ ਤੇ ਬਾਅਦ ਦੇ ਵਿੱਚ ਉਹ ਵੀ ਚੌਕੀ 'ਤੇ ਨਹੀਂ ਪਹੁੰਚ ਸਕੇ ਤੇ ਸਾਰਿਆਂ ਨੇ ਇੱਕਦਮ ਸਾਰਿਆਂ ਦਾ ਕਦਮ ਚੁੱਕਣਾ ਵੀ ਮੁਸ਼ਕਲ ਹੋ ਗਿਆ, ਤਾਂ ਮੇਜਰ ਥਾਪਰ ਦੇ ਪੈਰ ਵੀ ਲੜਖੜਾਉਣ ਲੱਗੇ ਤੇ ਉਹਨਾਂ ਸਾਰਿਆਂ ਨੂੰ ਹਾਲਟ ਦਾ ਹੁਕਮ ਦਿੱਤਾ। ਫਿਰ ਜਵਾਨਾਂ ਨੂੰ ਸੰਬੋਧਨ ਹੁੰਦਿਆਂ ਬੋਲੇ ਕਿ ਲੱਗਦਾ ਕਿ ਪਿਛਲੀ ਚੌਕੀ ਵਾਲਿਆਂ ਨੇ ਸਾਨੂੰ ਸਹੀ ਤਰ੍ਹਾਂ ਜਾਣਕਾਰੀ ਨਹੀਂ ਦਿੱਤੀ। ਮੈਂ ਸਾਰਿਆਂ ਨੂੰ ਐਵੇਂ ਗਲਤ ਦਿਸ਼ਾ ਵੱਲ ਤੋਰ ਕੇ ਮਾਰਨਾ ਨਹੀਂ ਚਾਹੁੰਦਾ। ਹੁਣ ਤੁਹਾਡੇ ਵਿੱਚੋਂ ਕੁਝ ਜਾਣੇ ਦੋ ਦੋ ਦੀਆਂ ਤਿੰਨ ਪਾਰਟੀਆਂ ਬਣਾ ਕੇ ਤਿੰਨ ਪਾਸੇ ਜਾਣ ਤੇ ਚੌਕੀ ਦਾ ਪਤਾ ਲੱਗਣ 'ਤੇ ਸਾਨੂੰ ਆ ਕੇ ਖਬਰ ਕਰਨ। ਬਹੁਤਾ ਦੂਰ ਤੱਕ ਨਾ ਜਾਣਾ। ਤਿੰਨ ਟੋਲੀਆਂ ਤਿੰਨ ਦਿਸ਼ਾਵਾਂ ਵੱਲ ਨੂੰ ਵੰਡ ਕੇ ਤੁਰ ਪਈਆਂ। ਅੱਧੇ ਕੁ ਘੰਟੇ ਬਾਅਦ ਚਮੋਲੀ ਦੀ ਟੋਲੀ ਵਾਪਸ ਆਈ ਤੇ ਦੂਜੀਆਂ ਪਾਰਟੀਆਂ ਵੀ। ਉਹ ਸੱਚਮੁੱਚ ਗਲਤ ਦਿਸ਼ਾ ਵੱਲ ਤੁਰਦੇ ਜਾ ਰਹੇ ਸਨ, ਪਰ ਹਾਲੇ ਉਹ ਬਹੁਤੇ ਦੂਰ ਨਹੀਂ ਸਨ ਗਏ। ਚੌਕੀ ਉਹਨਾਂ ਦੇ ਸੱਜੇ ਪਾਸੇ ਵੱਲ ਸੀ, ਜਿਸ ਨੂੰ ਚਮੋਲੀ ਨੇ ਲੱਭ ਲਿਆ ਸੀ। ਜੇ ਰੈਜੀਮੈਂਟ ਦਾ ਝੰਡਾ ਹਵਾ 'ਚ ਨਾ ਲਹਿਰਾ ਰਿਹਾ ਹੁੰਦਾ ਤਾਂ ਸੰਭਵ ਸੀ ਕਿ ਬੈਰਕਾਂ ਬਰਫ਼ ਨਾਲ ਢੱਕੀਆਂ ਹੋਣ ਕਰਕੇ ਅਦਿੱਖ ਰਹਿ ਜਾਂਦੀਆਂ। ਸਾਰੇ ਦਸਤੇ ਨੇ ਆਪਣੀ ਦਿਸ਼ਾ ਬਦਲੀ ਤੇ ਕੁਝ ਦੇਰ ਬਾਅਦ ਚੌਕੀ ਦੇ ਨਜ਼ਰ ਆਉਂਦਿਆਂ ਹੀ ਸਾਰਿਆਂ ਦੇ ਮੁਰਝਾਏ ਚਿਹਰੇ ਹੁਣ ਖੁਸ਼ੀ ਝਲਕਣ ਲੱਗੀ। ਅੱਧੇ ਕੁ ਘੰਟੇ ਬਾਅਦ ਉਹ ਸਾਰੇ ਆਪਣੇ ਕੱਪੜਿਆਂ ਤੋਂ ਬਰਫ਼ ਝਾੜ ਕੇ ਅਰਧ ਗੋਲਾਕਾਰ ਵਾਲੀਆਂ ਛੱਤਾਂ ਤੇ ਐਸਕਿਮੋਆਂ ਦੇ ਇਗਲੂ ਵਰਗੇ ਦਿਸਣ ਵਾਲੀਆਂ ਬੈਰਕਾਂ ਦੇ ਵਿੱਚ ਬੈਠੇ ਸਨ। ਬੈਰਕਾਂ ਦੇ ਵਿੱਚ ਕੋਈ ਹੀਟਰ ਵਗੈਰਾ ਬੇਸ਼ੱਕ ਨਹੀਂ ਸੀ, ਪਰ ਬਾਹਰ ਵਾਲੀ ਜਾਨਲੇਵਾ ਠੰਢ ਤੋਂ ਕੁਝ ਹੱਦ ਤੱਕ ਬਚਾਅ ਜ਼ਰੂਰ ਸੀ। ਗਰਮ-ਗਰਮ ਚਾਹ ਨਾਲ ਆਂਡੇ ਤੇ ਬਿਸਕੁਟ ਖਾਣ ਤੋਂ ਬਾਅਦ ਉਹਨਾਂ ਦੇ ਜਿਸਮ ਦੇ ਵਿੱਚ ਕੁਝ ਗਰਮੀ ਹਰਾਰਤ ਆਈ। ਮੇਜਰ ਸਾਹਿਬ ਜੋ ਦੂਸਰੇ ਕਮਰੇ ਦੇ ਵਿੱਚ ਇੱਥੋਂ ਦੇ JCO ਨਾਲ ਬੈਠੇ ਸਨ, ਉਹਨਾਂ ਆ ਕੇ ਹੁਕਮ ਦਿੱਤਾ ਕਿ ਸਾਰੇ ਫੌਰਨ ਉੱਠ ਕੇ ਬਾਹਰ ਆ ਜਾਣ, ਚੌਕੀ ਤੋਂ ਜਰਾ ਕੁ ਦੂਰੀ 'ਤੇ ਕਿਸੇ ਪੱਧਰੀ ਥਾਵੇਂ ਆਪਣੇ ਤੰਬੂ ਲਾ ਲੈਣ। ਸਮੱਸਿਆ ਇਹ ਸੀ ਕਿ ਇੱਥੇ ਸਿਰਫ ਤਿੰਨ ਬੈਰਕਾਂ ਸਨ, ਛੋਟੀਆਂ-ਛੋਟੀਆਂ। ਇੱਕ ਦੇ ਵਿੱਚ ਰਸੋਈ, ਖਾਣ ਪੀਣ ਦਾ ਸਮਾਨ ਤੇ ਦੂਜੀ ਦੇ ਵਿੱਚ ਚੌਕੀ ਦੇ 4-5 ਜਵਾਨ ਤੇ ਤੀਜੇ ਦੇ ਵਿੱਚ JCO ਦੇ ਨਾਲ ਮੇਜਰ ਸਾਹਿਬ। ਸੋ 20 ਜਾਣਿਆਂ ਦਾ ਇਹਨਾਂ ਦੇ ਵਿੱਚ ਸੌਂ ਸਕਣਾ ਅਸੰਭਵ ਹੈ। ਸੋ ਉਹਨਾਂ ਨੂੰ ਬਾਹਰ ਟੈਂਟ ਲਾਉਣੇ ਪੈਣੇ ਹੈ। ਇਹ ਹੁਕਮ ਸੁਣ ਕੇ ਸਾਰੇ ਜਵਾਨਾਂ ਦੇ ਚਿਹਰੇ ਮੁਰਝਾ ਗਏ। ਚਮੋਲੀ ਅਤੇ ਅਜੀਤ ਗੁਰੁੰਗ ਨੂੰ ਲੈ ਕੇ ਬਿਕਰਮ ਸਿੰਘ ਬਾਹਰ ਨਿਕਲਿਆ ਤੇ ਉੱਥੇ ਤੰਬੂ ਲਾਉਣ ਲਈ ਕੋਈ ਠੀਕ ਠਾਕ ਥਾਂ ਭਾਲਣ ਲੱਗਾ। ਉਹਨਾਂ ਵੇਖਿਆ ਕਿ ਚਾਹੇ ਇੱਥੇ ਕੁਝ ਪੱਧਰਾ ਥਾਂ ਸੀ, ਪਰ 4-5 ਫੋਰਮੈਨ ਟੈਂਟ ਲਗਾ ਸਕਦੇ ਸਨ, ਪਰ ਇਸ ਦੇ ਸੱਜੇ ਪਾਸੇ ਬਰਫਾਨੀ ਢਲਾਣ ਸੀ।
ਅਤੇ ਕਿਸੇ ਵੇਲੇ ਵੀ ਉੱਪਰੋਂ ਤਿਲਕ ਕੇ ਆਈ ਬਰਫ਼ ਉਹਨਾਂ ਦੇ ਟੈਂਟਾਂ 'ਤੇ ਡਿੱਗ ਸਕਦੀ ਸੀ। ਇੱਥੇ ਰਹਿੰਦੇ ਇੱਕ ਦੋ ਜਵਾਨਾਂ ਨੇ ਇਸ ਖਤਰੇ ਬਾਰੇ ਉਹਨਾਂ ਨੂੰ ਚੇਤਾਵਨੀ ਵੀ ਦਿੱਤੀ ਸੀ, ਪਰ ਤੰਬੂ ਲਾਉਣ ਲਈ ਅਗਲਾ ਢੁਕਵਾਂ ਸਥਾਨ ਉੱਥੋਂ 1-1.5 ਕਿਲੋਮੀਟਰ ਥਾਂ 'ਤੇ ਅੱਗੇ ਸੀ। ਉਹ ਵੀ ਜਵਾਨ ਆਪਸ ਦੇ ਵਿੱਚ ਸਲਾਹ ਮਸ਼ਵਰਾ ਕਰਨ ਲੱਗੇ। ਚਾਹੇ ਉਹ ਥੱਕੇ ਹੋਏ ਸਨ, ਪਰ ਮੌਤ ਦੀ ਛਾਂ ਥੱਲੇ ਰਾਤ ਬਿਤਾਉਣ ਦੇ ਵਿਚਾਰ ਨਾਲ ਉਹ ਘਬਰਾ ਗਏ। ਜਦੋਂ ਉਹਨਾਂ ਮੇਜਰ ਸੁਦੇਸ਼ ਕੁਮਾਰ ਥਾਪਰ ਅੱਗੇ ਆਪਣੀ ਇਹ ਰਾਏ ਜ਼ਾਹਰ ਕੀਤੀ ਤਾਂ ਉਹ ਬੋਲਿਆ ਕਿ ਇਸ ਤੋਂ ਪਹਿਲਾਂ ਕੀ ਕਦੇ ਬਰਫ਼ਾਂ ਦੇ ਵਿੱਚ ਟੈਂਟ ਲਾ ਕੇ ਨਹੀਂ ਰਹੇ? ਰਹੇ ਤਾਂ ਹਾਂ ਸਰ, ਪਰ, ਬਿਕਰਮ ਬੋਲਿਆ, ਕਦੀ ਦੁਸ਼ਮਣ ਦੀਆਂ ਗੋਲੀਆਂ ਦੀ ਵਿਛਾੜ 'ਚੋਂ ਨਹੀਂ ਲੰਘੇ, ਡਰਦੇ ਹੋ? ਫੌਜੀ ਅਨੁਸ਼ਾਸਨ। ਬਹੁਤੀ ਬਹਿਸ ਕਰਨਾ ਵੀ ਵਾਜਬ ਨਹੀਂ ਸੀ, ਪਰ ਅੰਦਰੋਂ ਅਸਲੀ ਗੱਲ ਸਾਰੇ ਚੰਗੀ ਤਰ੍ਹਾਂ ਸਮਝਦੇ ਸਨ। ਜੇ ਉਹ 1-1.5 ਕਿਲੋਮੀਟਰ ਦੂਰ ਟੈਂਟ ਲਾਉਂਦੇ ਤਾਂ ਉਹਨਾਂ ਨਾਲ ਮੇਜਰ ਸਾਹਿਬ ਨੂੰ ਵੀ ਚੱਲਣਾ ਪੈਣਾ ਸੀ। ਉੱਥੇ ਫਿਰ ਪੱਕੀ ਛੱਤ ਮੇਜਰ ਸਾਹਿਬ ਨੂੰ ਰਹਿਣ ਲਈ ਨਾ ਮਿਲਣੀ ਸੀ ਅਤੇ ਨਾ ਆਰਾਮ ਵਾਲਾ ਬਿਸਤਰਾ ਅਤੇ ਨਾ ਖਾਣ ਪੀਣ ਦਾ ਸਮਾਨ। ਇਹ ਸੁੱਖ ਆਰਾਮ ਉੱਥੇ ਨਹੀਂ ਸੀ ਮਿਲਣੇ, ਕਿਉਂਕਿ ਫਿਰ ਮੇਜਰ ਨੂੰ ਵੀ ਉਹਨਾਂ ਦੇ ਨਾਲ ਹੀ ਰਹਿਣਾ ਪੈਣਾ ਸੀ। ਇਸ ਤੋਂ ਇਲਾਵਾ ਚਾਹੇ ਮੇਜਰ ਸਾਹਿਬ ਨੂੰ ਆਪਣੀ ਟ੍ਰੇਨਿੰਗ ਦੇ ਦੌਰਾਨ ਸਖਤ ਟ੍ਰੇਨਿੰਗ ਡਿਸਪਲਿਨ ਦੇ ਵਿੱਚੋਂ ਨਿਕਲਣਾ ਪਿਆ, ਪਰ ਇਹ ਜਵਾਨ ਉਹਨਾਂ ਤੋਂ ਸਖਤ ਜਾਨ ਸਨ, ਜੋ ਗਰੀਬੀ ਦੇ ਵਿੱਚ ਪਲੇ ਅਤੇ ਬਚਪਨ ਤੋਂ ਹੀ ਸਖਤ ਸਰੀਰਕ ਮਿਹਨਤ ਕਰਦੇ ਰਹੇ ਸਨ। ਸੋ ਮੇਜਰ ਸਾਹਿਬ ਆਪ ਇੰਨੇ ਥੱਕ ਗਏ ਸਨ ਕਿ ਉਹ ਇੱਕ ਕਦਮ ਹੋਰ ਤੁਰਨਾ ਵੀ ਉਹਨਾਂ ਨੂੰ ਅਸੰਭਵ ਲੱਗ ਗਿਆ ਸੀ ਅਤੇ 1.5 ਕਿਲੋਮੀਟਰ ਦੂਰ ਟੈਂਟ ਲਾਉਣ ਦਾ ਸੁਝਾਅ ਉਹਨਾਂ ਨੂੰ ਵਾਰਾ ਨਹੀਂ ਸੀ ਖਾਂਦਾ। ਅਫਸਰ ਦੇ ਹੁਕਮ ਨਾਲ ਜਵਾਨਾਂ ਨੂੰ ਅੱਗ ਦੇ ਵਿੱਚ ਵੀ ਛਾਲ ਮਾਰਨੀ ਪੈਂਦੀ ਹੈ। ਉਹਨਾਂ ਨੂੰ ਮਜਬੂਰਨ ਉਸੇ ਥਾਂ 'ਤੇ ਟੈਂਟ ਲਾਉਣਾ ਪਿਆ। ਰੋਟੀ ਖਾ ਕੇ ਉਹ ਸਾਰੇ ਆਪਣੇ ਆਪਣੇ ਦੂਜੇ ਨਾਲ ਜੁੜ ਕੇ, ਤਾਂ ਕਿ ਪਾਸਾ ਪਰਤਣਾ ਔਖਾ ਹੈ, ਅਤੇ ਇੱਕ ਦੂਜੇ ਦੀਆਂ ਲੱਤਾਂ ਇੱਕ ਦੂਜੇ ਨੂੰ ਵੱਜਦੀਆਂ। ਬਿਕਰਮ ਦੇ ਟੈਂਟ ਦੇ ਵਿੱਚ ਪਏ ਦੋ ਜਵਾਨ ਤਾਂ ਆਪਣੇ ਸਲੀਪਿੰਗ ਬੈਗ ਦੇ ਵਿੱਚ ਵੜ ਕੇ ਹੀ ਸੌਂ ਗਏ, ਪਰ ਬਿਕਰਮ ਅਤੇ ਚਮੋਲੀ ਨੂੰ ਨੀਂਦ ਨਾ ਆਈ। ਬਾਹਰ ਆਕਾਸ਼ ਸਾਫ਼ ਸੀ। ਚੰਨ ਦਾ ਚਾਨਣ ਟੈਂਟ ਦੇ ਕੱਪੜੇ ਦੇ ਵਿੱਚੋਂ ਪੁਣ ਪੁਣ ਕੇ ਹਲਕੀ ਮੈਲੀ ਚਾਦਰ ਵਾਂਗ ਅੰਦਰ ਪਸਰਿਆ ਹੋਇਆ ਸੀ। ਬਿਕਰਮ ਤੇ ਚਮੋਲੀ ਕਾਫੀ ਦੇਰ ਗੱਲਾਂ ਕਰਦੇ ਰਹੇ, ਘਰ ਦੀਆਂ, ਆਪਣੇ ਬਾਲ ਬੱਚਿਆਂ ਦੀਆਂ, ਅਗਲੇ ਮੋਰਚਿਆਂ 'ਚੋਂ ਲਹੂ ਨੂੰ ਜਮਾ ਦੇਣ ਵਾਲੀ ਭਿਆਨਕ ਠੰਢ ਦੀਆਂ ਗੱਲਾਂ। ਪਤਾ ਨਹੀਂ ਕਦੋਂ ਬਿਕਰਮ ਨੂੰ ਨੀਂਦ ਆ ਗਈ ਅਤੇ ਪਤਾ ਨਹੀਂ ਕਿੰਨੀ ਕੁ ਰਾਤ ਬੀਤੀ ਸੀ, ਉਹਨਾਂ ਦੇ ਕੰਨ ਦੇ ਵਿੱਚ ਚਮੋਲੀ ਦੀ ਆਵਾਜ਼ ਪਈ। ਉਹ ਉਹਨਾਂ ਨੂੰ ਹਿਲਾ ਕੇ ਘਬਰਾਈ ਹੋਈ ਆਵਾਜ਼ ਵਿੱਚ ਕਹਿ ਰਿਹਾ ਸੀ, ਉੱਠ ਬਿਕਰਮ ਸਿਆਂ, ਇਹ ਆਵਾਜ਼ ਸੁਣ। ਕਿਹੜੀ ਆਵਾਜ਼? ਮੈਨੂੰ ਤੇ ਕੁਝ ਨਹੀਂ ਸੁਣ ਰਿਹਾ, ਤੈਨੂੰ ਐਵੇਂ ਸੁਪਨੇ ਆ ਰਹੇ ਨੇ। High altitude sickness. ਨਹੀਂ ਨਹੀਂ ਬਿਕਰਮ ਨਹੀਂ, ਜਰਾ ਕੰਨ ਲਾ ਕੇ ਸੁਣ, ਦੂਰੋਂ ਇਹ ਘੂੰ ਘੂੰ ਦੀ ਆਵਾਜ਼ ਆ ਰਹੀ ਹੈ। ਉਸ ਦੀ ਕੰਬਦੀ ਆਵਾਜ਼ ਦੇ ਵਿੱਚ ਮੌਤ ਦਾ ਖੌਫ ਝਲਕ ਰਿਹਾ ਸੀ। ਮੈਂ ਪਛਾਣਦਾ ਇਸ ਆਵਾਜ਼ ਨੂੰ, ਚੰਗੀ ਤਰ੍ਹਾਂ ਪਹਿਚਾਣਦਾ। ਪਹਾੜਾਂ 'ਚ ਇਹ ਆਵਾਜ਼ਾਂ ਅਸੀਂ ਸੁਣ ਕੇ ਕੰਬ ਜਾਂਦੇ ਹਾਂ। ਇਹ ਮਾਰੂ ਆਵਾਜ਼ ਹੈ। ਬਿਕਰਮ ਸਿੰਘ ਨੇ ਵੀ ਇਸ ਗਰਜਨਾ ਵਰਗੀ ਧੁਨੀ ਨੂੰ ਸੁਣਿਆ, ਜੋ ਉਹਨਾਂ ਦੇ ਨੇੜੇ ਆਉਂਦੀ ਹੋਰ ਉੱਚੀ ਹੋ ਗਈ। ਇਹ ਤਾਂ ਐਵਲਾਂਚ ਸੀ, ਬਰਫਾਨੀ ਤੂਫਾਨ। ਇਹ ਕਹਿੰਦਿਆਂ ਬਿਕਰਮ ਹੱਥਾਂ ਦੇ ਵਿੱਚ ਚੁੱਕ ਕੇ ਟੈਂਟ ਦੇ ਵਿੱਚੋਂ ਨਿਕਲਿਆ। ਇਹ ਮਾਰੂ ਐਵਲਾਂਚ ਦੀ ਮਾਰ ਤੋਂ ਪਰੇ ਸੁਰੱਖਿਅਤ ਸਥਾਨ ਵੱਲ ਦੌੜ ਪਏ।
ਤੇ ਨਾਲ ਹੀ ਉਹ ਉੱਚੀ ਆਵਾਜ਼ ਦੇ ਵਿੱਚ ਦੂਜੇ ਟੈਂਟ ਦੇ ਵਿੱਚ ਸੁੱਤੇ ਜਵਾਨਾਂ ਨੂੰ ਵੀ ਟੈਂਟ 'ਚੋਂ ਨਿਕਲ ਕੇ ਦੌੜਨ ਦੀਆਂ ਆਵਾਜ਼ਾਂ ਮਾਰਦੇ ਰਹੇ। ਬਰਫਾਨੀ ਤੂਫਾਨ ਦੀ ਆਵਾਜ਼ ਹੋਰ ਨੇੜੇ ਆਉਂਦੀ ਗਈ ਤੇ ਉਹ ਹੋਰ ਵੀ ਡਰਾਉਣੀ ਤੇ ਭਿਆਨਕ ਹੁੰਦੀ ਗਈ, ਜਿਵੇਂ ਹਜ਼ਾਰਾਂ ਸ਼ੰਖਨਾਦ ਤੋਪਾਂ ਦੇ ਚੱਲਣ ਦੀ ਗੜਗੜਾਹਟ ਹੋਵੇ। ਇਹ ਹਜ਼ਾਰਾਂ ਮਣ ਬਰਫ਼ ਜੋ ਕਿਤੋਂ ਉੱਪਰੋਂ ਖਿਸਕਦਿਆਂ ਖਿਸਕਦਿਆਂ ਰਸਤੇ ਦੇ ਵਿੱਚ ਆਉਂਦੀ ਹੋਈ ਹੋਰ ਬਰਫ਼ ਨੂੰ ਵੀ ਨਾਲ ਜੋੜਦੀ ਮਾਰੋ ਮਾਰ ਕਰਦੀ ਆ ਰਹੀ ਸੀ। ਕਿਸੇ ਹੋਰ ਨੂੰ ਟੈਂਟਾਂ 'ਚੋਂ ਨਿਕਲਣ ਜਾਂ ਨਿਕਲ ਕੇ ਦੌੜਨ ਦਾ ਮੌਕਾ ਵੀ ਨਾ ਦਿੱਤਾ। ਦੋ ਤਿੰਨ ਜਣੇ ਬਾਹਰ ਨਿਕਲੇ ਵੀ, ਪਰ ਉਹ ਉਸ ਵੇਲੇ ਇਸ ਬਰਫਾਨੀ ਹੜ੍ਹ ਦੇ ਵਿੱਚ ਉਸ ਟੈਂਟਾਂ ਸਮੇਤ ਹੀ ਵਹਿ ਗਏ ਬਰਫ਼ ਦੇ ਥੱਲੇ। ਉਹਨਾਂ ਦੇ ਵੇਖਦਿਆਂ ਹੀ ਵੇਖਦਿਆਂ ਅੱਖਾਂ ਦੀ ਝਮਕਣ ਦੇ ਅੰਤਰਾਲ ਦੇ ਵਿੱਚ ਸਭ ਕੁਝ ਵਾਪਰ ਗਿਆ ਤੇ ਕੁਝ ਬਰਫ਼ ਉਹਨਾਂ ਚਾਰਾਂ ਉੱਤੇ ਡਿੱਗੀ, ਪਰ ਉਹਨਾਂ ਨੇ ਆਪਣੇ ਆਪ ਨੂੰ ਸੰਭਾਲ ਲਿਆ। ਜਿਵੇਂ ਇਹ ਤੂਫਾਨ ਆਇਆ ਸੀ, ਉਵੇਂ ਹੀ ਮਿੰਟਾਂ ਦੇ ਵਿੱਚ ਲੰਘ ਗਿਆ। ਜਿਸ ਥਾਂ 'ਤੇ ਕੁਝ ਸਮਾਂ ਪਹਿਲਾਂ ਪੀਲੇ ਨੀਲੇ ਰੰਗ ਦੇ ਟੈਂਟਾਂ ਦੀ ਇੱਕ ਬਸਤੀ ਜਿਹੀ ਸੀ, ਉਹ ਬਰਫ਼ ਹੀ ਬਰਫ਼ ਦੇ ਨਾਲ ਦਬੀ ਹੋਈ ਸੀ ਤੇ ਬਰਫ਼ ਅਤੇ ਮੌਤ ਵਰਗੀ ਖਾਮੋਸ਼, ਜਿਵੇਂ ਕੁਝ ਵਾਪਰਿਆ ਹੀ ਨਾ ਹੋਵੇ। ਬਿਕਰਮ ਸਿੰਘ ਤੇ ਉਸਦੇ ਸਾਥੀ ਬੂਟਾਂ ਨੂੰ ਹੱਥ ਵਿੱਚ ਫੜੀ ਨੰਗੇ ਪੈਰ ਬਰਫ਼ 'ਤੇ ਦੌੜਦਿਆਂ ਬੈਰਕਾਂ ਦੇ ਵਿੱਚ ਪਹੁੰਚੇ ਤੇ ਉੱਥੇ ਘੂਕ ਸੁੱਤੇ ਮੇਜਰ ਸਾਹਿਬ ਨੂੰ ਜਗਾਇਆ। "ਕੀ ਏ? ਕੀ ਸਵੇਰ ਹੋ ਗਈ ਇੰਨੀ ਛੇਤੀ?" "ਨਹੀਂ ਨਹੀਂ ਸਾਹਿਬ, ਪਰਲੋ ਆ ਗਈ, ਐਵਲਾਂਸ਼। ਸਾਰੇ ਤੰਬੂਆਂ ਨੂੰ ਵਹਾ ਕੇ ਲੈ ਗਈ।" ਮੇਜਰ ਸਾਹਿਬ ਅੱਖਾਂ ਮਲਦੇ ਉੱਠੇ ਤੇ ਰਾਤ ਨੂੰ ਸ਼ਾਇਦ ਉਹਨਾਂ ਨੇ ਬਹੁਤੀ ਪੀ ਲਈ ਸੀ, ਇਸ ਲਈ ਸਥਿਤੀ ਦੀ ਭਿਆਨਕਤਾ ਨੂੰ ਸਮਝਣ ਦੇ ਵਿੱਚ ਉਹਨਾਂ ਨੂੰ ਜ਼ਰੂਰਤ ਤੋਂ ਜ਼ਿਆਦਾ ਦੇਰ ਲੱਗੀ। ਬੈਰਕ ਦੇ ਵਿੱਚ ਸੁੱਤੇ ਬਾਕੀ ਜਵਾਨ ਵੀ ਜਾਗ ਪਏ। ਜਦੋਂ ਮੇਜਰ ਸਾਹਿਬ ਨੂੰ ਸਮਝ ਆਇਆ, "ਫਿਰ ਤੁਸੀਂ ਕਿਵੇਂ ਬਚ ਗਏ? ਹੁਣ ਇੱਥੇ ਖੜ੍ਹੇ ਕੀ ਕਰ ਰਹੇ ਹੋ? ਜਾਓ, ਉਹਨਾਂ ਨੂੰ ਬਰਫ਼ 'ਚੋਂ ਲੱਭਣ ਦੀ ਕੋਸ਼ਿਸ਼ ਕਰੋ।" ਚਾਰ ਪੰਜ ਜਵਾਨ ਉਹ ਤੇ ਚੌਕੀ ਦੇ ਬਾਕੀ ਪੰਜ ਜਵਾਨ, ਉਹਨਾਂ ਨੇ ਬੂਟ ਅਤੇ ਗਰਮ ਕੱਪੜੇ ਪਾਏ ਤੇ ਆਪਣੇ ਹੱਥਾਂ ਦੇ ਵਿੱਚ ਬੇਲਚੇ, ਗੈਂਤੀਆਂ ਤੇ ਆਈਸ ਐਕਸ ਫੜ ਕੇ ਬਰਫ਼ ਨੂੰ ਹਟਾਉਂਦਿਆਂ ਆਪਣੇ ਬਰਫ਼ 'ਚ ਦੱਬੇ ਸਾਥੀਆਂ ਨੂੰ ਟੋਲਣ ਲੱਗੇ। ਬਰਫਾਨੀ ਠੰਡ ਉਹਨਾਂ ਦੇ ਬੂਟਾਂ, ਜੁਰਾਬਾਂ ਤੇ ਦਸਤਾਨਿਆਂ ਨੂੰ ਚੀਰਦੀ ਹੋਈ ਸੂਈਆਂ ਵਾਂਗੂ ਚੁੱਭ ਰਹੀ ਸੀ। ਉਹ ਆਪਣੇ ਦਰਦ ਅਤੇ ਤਕਲੀਫ ਦੀ ਪਰਵਾਹ ਨਾ ਕੀਤੇ ਬਿਨਾਂ ਬਰਫ਼ਾਂ ਫਰੋਲਦੇ ਰਹੇ। ਜਦੋਂ ਕਦੇ ਕਿਤੇ ਕੋਈ ਦੱਬਿਆ ਟੈਂਟ ਬਰਫ਼ਾਂ ਦੇ ਵਿੱਚ ਫਸਿਆ ਦਿਸਣ ਲੱਗਦਾ ਤਾਂ ਉਹ ਆਪਣੇ ਹੱਥਾਂ ਨਾਲ ਛੇਤੀ-ਛੇਤੀ ਬਰਫ਼ ਪਰੇ ਹਟਾ ਕੇ ਆਪਣੇ ਜਵਾਨਾਂ ਨੂੰ ਟੈਂਟ ਵਿੱਚੋਂ ਕੱਢਦੇ ਰਹੇ। ਕਈ ਟੈਂਟ ਜਵਾਨਾਂ ਸਮੇਤ ਬਹੁਤ ਦੂਰ ਤੱਕ ਰੁੜ੍ਹਦੇ ਚਲੇ ਗਏ ਸਨ। ਇਹ ਕੰਮ ਕਈ ਘੰਟਿਆਂ ਤੱਕ, ਸਵੇਰ ਹੋਣ ਤੱਕ ਚੱਲਦਾ ਰਿਹਾ। ਮੇਜਰ ਸਾਹਿਬ ਨੇ ਵੀ ਗਰਮ ਕੱਪੜੇ ਪਾਏ ਹੋਏ ਸਨ ਤੇ ਬੈਰਕ ਦੇ ਰੋਸ਼ਨਦਾਨ ਕੋਲ ਆ ਕੇ ਖੜ੍ਹੇ ਵੇਖਦੇ ਰਹੇ ਜਾਂ ਕਿਸੇ ਵੇਲੇ ਬਾਹਰ ਆ ਕੇ ਹੁਕਮ ਚਲਾਉਂਦੇ ਰਹੇ ਤੇ ਫਿਰ ਠੰਡ ਵੱਧਦੀ ਗਈ। ਠੰਢ ਕਾਰਨ ਹੱਥ ਮਲਦੇ ਹੋਏ ਅੰਦਰ ਵੜ ਕੇ ਰੰਮ ਦੇ 2-3 ਪੈਗ ਚੜ੍ਹਾ ਜਾਂਦੇ। ਸੂਰਜ ਦੇ ਨਿਕਲਣ ਤੋਂ 3-4 ਘੰਟੇ ਤੱਕ ਬਾਅਦ ਵੀ ਉਹ ਇੱਕ ਟੈਂਟ ਦੇ 4 ਜਵਾਨਾਂ ਤੋਂ ਇਲਾਵਾ ਬਾਕੀ ਸਾਰਿਆਂ ਨੂੰ ਬਰਫ਼ 'ਚੋਂ ਜਿਉਂਦਿਆਂ ਕੱਢਣ ਦੇ ਵਿੱਚ ਸਫਲ ਹੋ ਗਏ। ਉਹਨਾਂ ਦੇ ਗੁੰਮ ਹੋ ਗਏ 4 ਜਵਾਨਾਂ ਦੇ ਵਿੱਚੋਂ ਇੱਕ ਕਿਰਪਾਲ ਸਿੰਘ ਪਾਲਾ ਵੀ ਸੀ, ਜੋ ਸੱਜ ਵਿਆਹਿਆ ਸੀ। ਕੁਝ ਦੇਰ ਨਜ਼ਰ ਦੌੜਨ ਤੇ ਇੱਧਰ ਉੱਧਰ ਵੇਖਣ ਤੋਂ ਬਾਅਦ ਬਿਕਰਮ ਸਿੰਘ ਨੇ ਆਪਣੇ 300-400 ਫੁੱਟ ਥੱਲੇ ਇੱਕ ਢਲਾਣ ਉੱਤੇ ਦੋ ਜਵਾਨਾਂ ਨੂੰ ਲੰਮੇ ਪਿਆਂ ਵੇਖਿਆ। ਢਲਾਣ ਇੰਨੀ ਸਖਤ ਸੀ ਕਿ ਉਸ ਉੱਤੇ ਪਹੁੰਚਣਾ ਅਸੰਭਵ। ਬਿਕਰਮ ਸਿੰਘ, ਚਮੋਲੀ ਅਤੇ ਅਜੀਤ ਗੁਰੰਗ ਨੇ ਚੌਂਕੀ 'ਤੇ ਜਾ ਕੇ ਰੱਸੀਆਂ, ਪੈਗ ਜਾਣੀ ਕਿ ਕਿੱਲੇ ਤੇ ਬਰਫ਼ਾਂ ਉੱਤੇ ਚੜ੍ਹਨ ਉਤਰਨ ਵਾਲਾ ਹੋਰ ਸਮਾਨ ਲੈ ਆਂਦਾ। ਬਰਫ਼ ਦੇ ਵਿੱਚ ਉਹ ਪੈਗ ਗੱਡੇ, ਕਿੱਲਾ ਕਹਿੰਦੇ ਪੈਗ ਨੂੰ, ਤੇ ਗੱਡੇ ਤੇ ਬਿਕਰਮ ਨੇ ਇੱਕ ਪੈਗ ਨਾਲ ਇੱਕ ਹੋਰ ਮਜ਼ਬੂਤ ਰੱਸੀ ਬੰਨ੍ਹੀ ਤੇ ਹੱਥਾਂ ਦੇ ਵਿੱਚ ਦਸਤਾਨੇ ਪਾਏ ਤੇ ਲੱਕ ਅਤੇ ਲੱਤਾਂ ਦੇ ਵਿੱਚ ਹਾਰਨੈਸ ਪਾਏ ਤੇ ਲੱਕ ਨਾਲ ਮਜ਼ਬੂਤ ਫਿੱਟ ਕੀਤੇ, ਲੱਕ ਨਾਲ ਰੱਸੀ ਬੰਨ੍ਹੀ ਤੇ ਰੱਸੀ ਦੇ ਵਿੱਚੋਂ ਕੈਗਬਿਨਰ ਫਸਾਏ ਤੇ ਫਿਰ ਆਪਣੇ ਕੈਗਬਿਨਰ ਦੇ ਵਿੱਚ ਰੱਸੀ ਵਲੀ ਤੇ ਚਮੋਲੀ ਦੀ ਤੇ ਰੱਸੀ ਦੀ ਸਹਾਇਤਾ ਦੇ ਨਾਲ ਉਹ ਥੱਲੇ ਉਤਰ ਗਿਆ। ਫਿਰ ਅਜੀਤ ਗੁਰੰਗ ਨੇ ਰੱਸੀ ਫੜੀ ਤੇ ਚਮੋਲੀ ਵੀ ਬਿਕਰਮ ਸਿੰਘ ਵਾਂਗ ਥੱਲੇ ਉਤਰ ਗਿਆ ਤੇ ਉਹਨਾਂ ਦੋਹਾਂ ਨੇ 2 ਸਾਲ ਪਹਿਲਾਂ ਹੀ ਪਹਾੜਾਂ 'ਤੇ ਚੜ੍ਹਨ ਉਤਰਨ ਦੀ ਇਹ ਟ੍ਰੇਨਿੰਗ ਪ੍ਰਾਪਤ ਕੀਤੀ ਹੋਈ ਸੀ। ਉਹਨਾਂ ਥੱਲੇ ਉਤਰ ਕੇ ਵੇਖਿਆ ਕਿ ਉਹ ਦੋਨੋਂ ਜਵਾਨ ਬੇਸੁੱਧ ਸਨ, ਪਰ ਹੌਲੀ-ਹੌਲੀ ਸਾਹ ਲੈ ਰਹੇ ਸਨ। ਜੇ ਉਹ ਕੁਝ ਦੇਰ ਹੋਰ ਉੱਥੇ ਉਹਨਾਂ ਦੇ ਕੋਲ ਨਾ ਪਹੁੰਚਦੇ ਤੇ ਠੰਡ ਨਾਲ ਉਹਨਾਂ ਦਾ ਮਰ ਜਾਣਾ ਲਾਜ਼ਮੀ ਸੀ। ਸੋ ਚਮੋਲੀ ਨੇ ਇੱਕ ਜਵਾਨ ਨੂੰ ਲੱਕ ਦੁਆਲੇ ਛੋਟੀ ਜਿਹੀ ਰੱਸੀ ਬੰਨ੍ਹੀ ਤੇ ਉੱਪਰ ਖੜ੍ਹੇ ਜਵਾਨਾਂ ਨੂੰ ਰੱਸੀ ਖਿੱਚਣ ਨੂੰ ਆਖਿਆ। ਇੱਕ ਇੱਕ ਇੰਚ ਕਰਕੇ ਖਿੱਚਦਿਆਂ ਉਹ ਦੋਵੇਂ ਬੇਸੁੱਧ ਜਵਾਨ ਉੱਪਰ ਤੱਕ ਪਹੁੰਚ ਗਏ। ਇਹ ਕੁਝ ਕਰਦਿਆਂ ਉਹਨਾਂ ਨੂੰ 2 ਘੰਟੇ ਲੱਗ ਗਏ। ਗਰਮ ਬਿਸਤਰਿਆਂ ਦੇ ਵਿੱਚ ਲਟਾਉਣ, ਬਰਾਂਡੀ ਆਦਿ ਪਿਲਾਉਣ ਨਾਲ ਉਹਨਾਂ ਦੋਹਾਂ ਨੂੰ ਹੋਸ਼ ਆਈ, ਪਰ ਦੋ ਜਣਿਆਂ ਦਾ ਕੋਈ ਪਤਾ ਨਹੀਂ ਸੀ ਲੱਗ ਰਿਹਾ ਕਿ ਬਰਫ਼ ਉਹਨਾਂ ਨੂੰ ਕਿੱਧਰ ਰੋੜ੍ਹ ਕੇ ਲੈ ਗਈ। ਬਰਫਾਨੀ ਠੰਡ ਦੇ ਵਿੱਚ ਇਹ ਸਭ ਕੁਝ ਕਰਦਿਆਂ ਚਮੋਲੀ ਤੇ ਬਿਕਰਮ ਸਿੰਘ ਦੇ ਹੱਥਾਂ ਪੈਰਾਂ ਦੀਆਂ ਉਂਗਲਾਂ ਬਿਲਕੁਲ ਸੁੰਨ ਹੋ ਗਈਆਂ, ਤਕਰੀਬਨ ਸੜ ਗਈਆਂ, ਜਿਸ ਨੂੰ ਫਰੋਸਟ ਬਾਈਟ ਕਹਿੰਦੇ ਨੇ ਤੇ ਜਿਸ ਦਾ ਇਲਾਜ ਅਸੰਭਵ ਹੈ। ਇਸ ਫਰੋਸਟ ਬਾਈਟ ਕਾਰਨ ਚਮੇਲੀ ਦੇ ਪੈਰਾਂ ਦੀਆਂ 2 ਉਂਗਲਾਂ ਤੇ ਹੱਥ ਦੀ ਇੱਕ ਉਂਗਲ ਕੱਟੀ ਗਈ ਤੇ ਬਿਕਰਮ ਸਿੰਘ ਦੇ ਹੱਥਾਂ ਤੇ ਪੈਰਾਂ ਦੀਆਂ 2 ਉਂਗਲਾਂ ਕੱਟੀਆਂ ਗਈਆਂ। ਉਹ ਦੋਸਤੋ, ਇਹ ਫਰੋਸਟ ਬਾਈਟ ਆ ਜਿਹੜੀ ਬਹੁਤ ਖਤਰਨਾਕ ਹੁੰਦੀ ਹੈ, ਜ਼ਹਿਰੀਲੀ ਬਰਫ਼ ਦਾ ਇਹ ਅੰਸ਼ ਹੁੰਦਾ ਹੈ। ਸੋ ਜਿਸ ਤਰ੍ਹਾਂ ਪਤਾ ਨਹੀਂ ਕਿੰਨੇ ਕੁ ਇਹਨਾਂ ਸਰਹੱਦਾਂ 'ਤੇ ਬਰਫ਼ਾਂ ਦੇ ਵਿੱਚ ਜੋਬਾਂ ਕਰਦੇ ਜਵਾਨ ਇਸ ਜੋਖਮ ਦੇ ਨਾਲ ਆਪਣੇ ਸਰੀਰ ਦੇ ਇਹ ਅੰਗ ਗੁਆ ਲੈਂਦੇ ਨੇ। ਕਿਰਪਾਲ ਸਿੰਘ ਤੇ ਪ੍ਰੇਮ ਬਹਾਦਰ ਦੀ ਦੇਹ ਵੀ ਨਹੀਂ ਮਿਲੀ। ਮਿਲਟਰੀ ਅਫਸਰ ਨੇ ਉਸ ਨੂੰ ਮਰ ਗਿਆ ਦੀ ਬਜਾਏ ਗੁੰਮ ਹੋ ਗਿਆ ਘੋਸ਼ਿਤ ਕਰ ਦਿੱਤਾ। ਕਿਰਪਾਲ ਸਿੰਘ ਦੀ ਨਵਵਿਆਹੁਤਾ ਜੀਤੋ ਉਹ ਖੱਤ ਜੋ ਕਿਰਪਾਲ ਸਿੰਘ ਵੱਖ-ਵੱਖ ਚੌਂਕੀਆਂ 'ਚੋਂ ਬੈਠ ਕੇ ਲਿਖਦਾ ਸੀ ਤੇ ਪਾਉਂਦਾ ਰਿਹਾ, ਉਸ ਦੇ ਮਰਨ ਜਾਣੀ ਕਿ ਗੁੰਮ ਹੋਣ ਤੋਂ ਕਈ ਹਫ਼ਤੇ ਤੱਕ ਉਸ ਨੂੰ ਮਿਲਦੇ ਰਹੇ। ਉਹ ਪੜ੍ਹਦੀ, ਤੜਫਦੀ ਤੇ ਗਸ਼ ਖਾ ਕੇ ਡਿੱਗ ਪੈਂਦੀ।
ਸ਼ਹਿਰ ਦੀ ਮੁੱਖ ਸੜਕ 'ਤੇ ਗੁਲਾਬੀ ਰੰਗ ਦੀ ਇੱਕ ਸ਼ਾਨਦਾਰ ਕੋਠੀ ਦੇ ਗੇਟ 'ਤੇ ਲੱਗੀ ਨੇਮ ਪਲੇਟ ਉੱਤੇ ਲਿਖਿਆ, ਮੇਜਰ ਸੁਦੇਸ਼ ਕੁਮਾਰ ਵੀਰ ਚੱਕਰ। ਇਹ ਵੀਰ ਚੱਕਰ ਇਹਨਾਂ ਨੂੰ ਆਪਣੀ ਜਾਨ ਦੀ ਪਰਵਾਹ ਨਾ ਕਰਦਿਆਂ ਬੇਮਿਸਾਲ ਬਹਾਦਰੀ ਤੇ ਨਿਰਭੈਤਾ ਦਾ ਸਬੂਤ ਦਿੰਦਿਆਂ ਤੇ ਆਪਣੇ ਜਵਾਨ ਨੂੰ ਅਵਲਾਂਸ਼ ਵਿੱਚੋਂ ਕੱਢਣ ਅਤੇ ਬਚਾਉਣ ਦੇ ਇਵਜ਼ ਵਜੋਂ ਮਿਲਿਆ। ਪਰ ਗੱਲ ਇੱਥੇ ਖਤਮ ਨਹੀਂ ਹੁੰਦੀ। ਜਦੋਂ ਬਿਕਰਮ ਸਿੰਘ ਤੇ ਰਾਮ ਸਿੰਘ ਚਮੋਲੀ ਨੇ ਇਸ ਘਟਨਾ ਦੀ ਅਸਲੀਅਤ ਬਾਰੇ ਇੱਧਰ ਉੱਧਰ ਗੱਲਾਂ ਕੀਤੀਆਂ ਤਾਂ ਉਹਨਾਂ ਨੂੰ ਸੱਚ ਬੋਲਣ ਦੇ ਦੋਸ਼ਾਂ ਦੇ ਵਿੱਚ ਉਹਨਾਂ ਦੇ ਅਹੁਦੇ ਘਟਾ ਕੇ ਡਿਮੋਟ ਕਰ ਦਿੱਤਾ। ਇਹ ਹੈ ਕਹਾਣੀ ਵੀਰ ਚੱਕਰ ਕਿ ਕਿਵੇਂ ਇੱਕ ਮੇਜਰ ਸੁਦੇਸ਼ ਥਾਪਰ ਜਿਹੜਾ ਉਸ ਰਾਤ ਇੰਨਾ ਫੈਸਲਾ ਨਾ ਕਰ ਸਕਿਆ ਕਿ ਉਹ ਆਪਣੇ ਜਵਾਨਾਂ ਦੇ ਨਾਲ ਸੁਰੱਖਿਅਤ ਜਗ੍ਹਾ 'ਤੇ ਟੈਂਟ ਵਿੱਚ ਰਹਿੰਦਾ, ਪਰ ਉਹ ਸਿਰਫ ਆਪਣੇ ਆਰਾਮ ਖਾਤਰ ਇੱਕ ਨਿੱਘੀ ਛੱਤ ਹੇਠ ਸੌਣ ਦੇ ਲਾਲਚ ਕਰਕੇ ਉਸਨੇ ਆਪਣੇ ਜਵਾਨਾਂ ਨੂੰ ਉਸ ਛਾਉਣੀ ਦੇ ਬਾਹਰ ਹੀ, ਉਸ ਕੈਂਪ ਦੇ ਬਾਹਰ ਹੀ ਉਹਨਾਂ ਦੇ ਆਰਜੀ ਤੰਬੂ ਲਗਵਾ ਦਿੱਤੇ ਅਤੇ ਬਰਫ਼ ਦੇ ਆਏ ਇਹਨਾਂ ਤੋਦਿਆਂ ਅਵਲਾਂਸ਼ ਦੇ ਵਿੱਚ ਇਹ ਜਵਾਨ ਸਦੀਵੀ ਲਾਪਤਾ ਹੋ ਗਏ ਅਤੇ ਬਾਕੀ ਬਹਾਦਰ ਸਿੰਘ ਅਤੇ ਚਮੋਲੀ ਸੀ ਜਿਹੜਾ, ਉਹਨਾਂ ਦੇ ਅੰਗ ਪੈਰ ਜ਼ਹਿਰੀਲੀ ਬਰਫ਼ ਕਾਰਨ, ਫਰੋਸਟ ਬਾਈਟ ਦੇ ਕਾਰਨ ਕੱਟੇ ਗਏ। ਹਾਲਾਂਕਿ ਇਸ ਮੇਜਰ ਨੇ ਭਾਵੇਂ ਉਹਨਾਂ ਨੂੰ ਬਚਾਉਣ ਦੇ ਲਈ ਜਾਤੀ ਤੌਰ 'ਤੇ ਕੁਝ ਨਹੀਂ ਸੀ ਕੀਤਾ, ਠੰਡ ਲੱਗਦਿਆਂ ਰੰਮ ਦੇ ਪੈਗ ਲਾ ਲੈਂਦਾ, ਪਰ ਫਿਰ ਵੀ ਵੀਰ ਚੱਕਰ ਉਸ ਨੂੰ ਮਿਲਿਆ ਅਤੇ ਜਿਹੜੇ ਵੀਰ ਹਮੇਸ਼ਾ ਲਈ ਬਰਫ਼ਾਂ ਦੇ ਵਿੱਚ ਦੱਬ ਗਏ, ਉਹਨਾਂ ਦੇ ਪੱਲੇ ਅਤੇ ਉਹਨਾਂ ਦੀ ਸ਼ਰੀਕੇ ਹਯਾਤ ਕਿਰਪਾਲ ਸਿੰਘ ਦੀ ਜਿਵੇਂ ਸੱਜ ਵਿਆਹੀ ਸੀ ਜੀਤੋ, ਉਸ ਦੇ ਜ਼ਖਮ ਸਦੀਵੀ ਮੂੰਹ ਅੱਡੀ ਖੜ੍ਹੇ ਹਮੇਸ਼ਾ ਸਮਿਆਂ ਦੀਆਂ ਸਰਕਾਰਾਂ ਨੂੰ ਅਤੇ ਸਾਡਿਆਂ ਕਿਰਦਾਰਾਂ ਨੂੰ ਨੰਗੇ ਕਰਦੇ ਨੇ। ਸੋ ਦੋਸਤੋ, ਇਹ ਸੀ ਕਹਾਣੀ ਵੀਰ ਚੱਕਰ, ਲਿਖਤਮ ਮਨਮੋਹਨ ਬਾਵਾ। ਸੋ ਦੇਸ਼ ਦੀਆਂ ਸਰਹੱਦਾਂ 'ਤੇ ਸਾਡੀ ਹਿਫਾਜ਼ਤ ਵਾਸਤੇ ਅੱਜ ਵੀ ਪਤਾ ਨਹੀਂ ਕਿੰਨੇ ਲੋਕ ਯੱਕ ਠੰਡੇ ਦੁਨੀਆ ਦੇ ਸਭ ਤੋਂ ਉੱਚੇ ਰਣ ਖੇਤਰ, ਭਾਵੇਂ ਉਹ ਸਿਆਚਿਨ ਗਲੇਸ਼ੀਅਰ ਹੈ ਜਾਂ ਹੋਰ ਨੇ, ਉੱਥੇ ਕਿਵੇਂ ਜਾਨਾਂ ਜੋਖਮ ਦੇ ਵਿੱਚ ਪਾ ਕੇ ਆਪਣੀ ਜੌਬ ਨਿਭਾ ਰਹੇ ਨੇ ਅਤੇ ਦੂਸਰੇ ਪਾਸੇ ਕਿੰਨੇ ਲੋਕ ਦੈਂਤਾਂ ਦੇ ਵਾਂਗੂ ਇਹਨਾਂ ਜ਼ਬਾਨਾਂ ਦੇ ਹੱਕ ਹਕੂਕ ਖਾ ਰਹੇ ਨੇ। ਇਹ ਸਾਰੇ ਵਾਕਿਆਤ ਨੂੰ ਮਨਮੋਹਨ ਬਾਵਾ ਨੇ ਆਪਣੇ ਖੂਬਸੂਰਤ ਲਫ਼ਜ਼ਾਂ ਦੇ ਵਿੱਚ ਬੜੀ ਕਮਾਲ ਦੇ ਨਾਲ ਬਿਆਨਿਆ। ਉਮੀਦ ਹੈ ਇਹ ਕਹਾਣੀ ਤੁਹਾਨੂੰ ਪਸੰਦ ਆਈ ਹੋਏਗੀ। ਸੋਮਵਾਰ ਤੋਂ ਸ਼ਨੀਵਾਰ ਸਵੇਰੇ 7 ਤੋਂ 9 ਅਤੇ ਸ਼ਾਮੀ 7:30 ਤੋਂ 9:30 ਤੁਹਾਡੇ ਨਾਲ ਲਾਈਵ ਮੁਲਾਕਾਤ ਹੁੰਦੀ ਹੈ ਅਤੇ ਆਪਣੀ ਵੈੱਬਸਾਈਟ ਹੈ tiwanaradio.com, ਜਿਸ 'ਤੇ ਆਪਾਂ ਅੱਜ ਕੱਲ੍ਹ ਵੈੱਬਸਾਈਟ ਜਾਂ ਐਪਸ 'ਤੇ ਆਪਾਂ ਲਾਈਵ ਪ੍ਰੋਗਰਾਮ ਨਹੀਂ ਪਾਉਂਦੇ ਫਿਲਹਾਲ, ਅਤੇ ਆਪਣੇ ਜਿਹੜੇ ਲਾਈਵ ਪ੍ਰੋਗਰਾਮ ਨੇ ਉਹ ਆਪਣੇ Tiwana Radio ਦੇ YouTube page 'ਤੇ ਹੁੰਦੇ ਨੇ ਜਾਂ Facebook 'ਤੇ ਹੁੰਦੇ ਨੇ। ਸੋ ਇਸ ਕਰਕੇ Tiwana Radio ਦਾ YouTube page ਤੇ ਫੇਸਬੁੱਕ ਪੇਜ ਲਾਈਕ ਤੇ ਫਾਲੋ ਤੇ ਸਬਸਕ੍ਰਾਈਬ ਕਰ ਲਿਓ। ਇਹਨਾਂ ਪ੍ਰੋਗਰਾਮਾਂ ਦੇ ਲਿੰਕ ਤੁਸੀਂ ਆਪਣੇ WhatsApp group number 9876309655 ਤੇ ਵੀ ਮੰਗਵਾ ਸਕਦੇ ਹੋ। 9876309655 ਹੈ ਆਪਣਾ ਸੰਪਰਕ ਨੰਬਰ। ਸੋ ਇਸ ਦੇ ਨਾਲ ਹੀ ਆਪਣੇ ਦੋਸਤ Parminder Singh Tiwana ਨੂੰ ਦਿਓ ਆਗਿਆ। ਧੰਨਵਾਦ।